ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ ਚੈਨਲ Gurtaj kaur ਤੇ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਧੰਨ ਧੰਨ ਬਾਬਾ ਦੀਪ ਸਿੰਘ ਜੀ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖਣ ਜੀ। ਭੈਣੋ, ਅੱਜ ਵਾਲੀ ਵੀਡੀਓ ਬਹੁਤ ਵਧੀਆ ਆ, ਕਿਉਂਕਿ ਸਰਦੀਆਂ ਦੇ ਵਿੱਚ ਨਾ ਬਾਰ-ਬਾਰ ਪਾਣੀ ਦੇ ਵਿੱਚ ਹੱਥ ਡਿੱਪ ਕਰਨ ਨੂੰ ਨਹੀਂ ਦਿਲ ਕਰਦਾ, ਤੇ ਪਰ ਜਿਹੜੇ ਦਾਗ ਆ, ਇੱਕ ਤਾਂ ਹੁੰਦਾ ਨਾ ਚੀਜ਼ਾਂ ਦੇ ਦਾਗ ਲੱਗ ਜਾਂਦੇ ਜਿਵੇਂ ਚਾਹ ਦੇ, ਸਬਜ਼ੀ ਦੇ, ਪਰ ਇੱਕ ਹੁੰਦਾ ਕਿ ਇਵੇਂ ਖੇਆਂ ਜਿਹੀਆਂ ਲੱਗ ਜਾਂਦੀਆਂ, ਜਿਵੇਂ ਤੁਸੀਂ ਵੇਖ ਸਕਦੇ ਹੋ ਕਿ ਕਿੰਨੀ ਗੰਦੀ ਆ ਹੋਈ ਪਈ ਹੈ ਨਾ ਸਵੈਟਰ। ਤੇ ਇਵੇਂ ਦੇ ਮੇਰੇ ਸਰਦਾਰ ਜੀ ਦਾ ਜਿਵੇਂ ਪਰਨਾ ਆ, ਇਹਦੇ ਉੱਪਰ ਵੀ ਨਾ ਖੇਆਂ ਖੇਆਂ ਜਿਹੀਆਂ ਲੱਗੀਆਂ ਹੋਈਆਂ। ਜੇ ਕਿ ਇਹਨੂੰ ਧੋਤਾ ਸੀਗਾ ਮੈਂ, ਤੇ ਮੈਂ ਜੋੜਨ ਲੱਗੀ ਤੇ ਦੇਖਿਆ ਕਿ ਇਹਦੇ ਉੱਪਰ ਕਾਫੀ ਖੇਆਂ ਜਿਹੀਆਂ ਲੱਗੀਆਂ ਹੋਈਆਂ ਨੇ। ਹਾਂਜੀ, ਤੇ ਆ ਦੇਖੋ ਇਵੇਂ ਦੀਆਂ। ਤਾਂ ਉਹ ਕਹਿੰਦੇ ਕਿ ਜਦੋਂ ਪੱਗ ਬੰਨੀ ਦੀ ਜਾਂ ਪਰਨਾ ਬੰਨੀ ਦਾ ਤੇ ਦਾਗ ਉੱਪਰ ਆ ਜਾਂਦੇ ਨੇ ਤੇ ਬੁਰੇ ਲੱਗਦੇ ਨੇ, ਹਨਾ। ਤੇ ਇਵੇਂ ਦੇ ਨਾ ਛੋਟੇ ਛੋਟੇ ਹੋਰ ਵੀ ਬੜੀ ਜਗ੍ਹਾ ਤੇ ਨਾ ਕਿਸੇ ਚੀਜ਼ ਦੇ ਦਾਗ ਨਹੀਂ ਨੇ, ਇਹ ਪਤਾ ਹੀ ਨਹੀਂ ਨਾ ਇਸ ਤਰ੍ਹਾਂ ਖੇਆਂ ਜਿਹੀਆਂ ਲੱਗੀਆਂ ਹੋਈਆਂ ਤੇ ਮਸ਼ੀਨ 'ਚ ਧੋਤੀਆਂ ਨੇ ਪੱਗਾਂ, ਪਰ ਫਿਰ ਵੀ ਇਹ ਰਹਿ ਗਏ ਨੇ, ਹਨਾ। ਤੇ ਇਵੇਂ ਇਹ ਜੈਕਟ ਤੇ ਵੀ ਰਹਿ ਗਏ ਨੇ। ਤੇ ਠੰਡ ਦੇ ਵਿੱਚ ਤੁਹਾਨੂੰ ਪਤਾ ਕਿ ਹੱਥ ਨਾਲ ਧੋਣ ਨੂੰ ਕੱਪੜੇ ਦਿਲ ਨਹੀਂ ਕਰਦਾ, ਤੇ ਮਸ਼ੀਨ 'ਚ ਇਵੇਂ ਦੇ ਦਾਗ ਜੇ ਰਹਿ ਗਏ ਨੇ ਤੇ ਪਾਉਣ ਨੂੰ ਵੀ ਦਿਲ ਨਹੀਂ ਕਰਦਾ। ਤੇ ਠੰਡ ਵਿੱਚ ਆਪਾਂ ਬਿਨਾਂ ਹੱਥ ਲਾਏ ਇਹ ਦਾਗ ਕਿਸ ਤਰ੍ਹਾਂ ਹਟਾਵਾਂਗੇ, ਅੱਜ ਮੈਂ ਤੁਹਾਡੇ ਨਾਲ ਭੈਣੋ ਇਹੀ ਵੀਡੀਓ ਸ਼ੇਅਰ ਕਰਨ ਲੱਗੀ ਹਾਂ। ਤੇ ਚਲੋ ਜੀ ਵੀਡੀਓ ਸਟਾਰਟ ਕਰਦੇ ਹਾਂ ਕਿ ਬਿਨਾਂ ਹੱਥ, ਚਲੋ ਥੋੜਾ ਬਹੁਤਾ ਤਾਂ ਲੱਗਦਾ, ਕਈ ਭੈਣਾਂ ਦਾ ਹੁਣ ਕਮੈਂਟ ਇਹ ਆਊਗਾ ਕਿ ਹੱਥ ਲੱਗ ਰਹੇ ਨੇ। ਵੇਖੋ ਭੈਣੋ, ਕੱਪੜੇ ਆ, ਇਹਨੂੰ ਕੱਢਣ ਲੱਗਿਆ ਵੀ ਹੱਥ ਲੱਗੂਗਾ ਤੇ ਪਾਉਣ ਲੱਗਿਆ ਵੀ ਲੱਗੂਗਾ। ਮਤਲਬ ਇੱਥੇ ਇਹ ਕਹਿਣ ਦਾ ਆ ਕਿ ਅਸੀਂ ਜ਼ਿਆਦਾ ਮਲ ਮਲ ਕੇ ਧੋਵਾਂਗੇ, ਬਾਰ-ਬਾਰ ਇਹਨੂੰ ਡਿੱਪ ਕਰਾਂਗੇ ਜਾਂ ਥਾਪੀ ਦੇ ਨਾਲ ਜਾਂ ਬਰੱਸ਼ ਦੇ ਨਾਲ, ਤਾਂ ਹੱਥ ਜਿਹੜੇ ਜ਼ਿਆਦਾ ਡਿੱਪ ਹੁੰਦੇ ਆ। ਕਹਿਣ ਦਾ ਮਤਲਬ ਇਹ ਆ ਕਿ ਬਹੁਤ ਘੱਟ ਜਿਹੜਾ ਹੱਥ ਆ ਸਾਡਾ ਟੱਚ ਹੋਊਗਾ। ਸਿਰਫ ਅਸੀਂ ਜਿਹੜੀ ਇੱਕ ਚੀਜ਼ ਪਾ ਕੇ ਸਿਰਫ ਇਹਨੂੰ ਡਿੱਪ ਹੀ ਕਰਨਾ, ਡਿੱਪ ਕਰਨ ਤੋਂ ਬਾਅਦ ਅਸੀਂ ਕੁਛ ਨਹੀਂ ਕਰਨਾ, ਸਿਰਫ ਨਾਰਮਲ ਬਾਅਦ ਵਿੱਚ ਪਾਣੀ ਚੋਂ ਕੱਢ ਦੇਣਾ ਆ। ਠੀਕ ਹੈ ਭੈਣੋ, ਹੱਥ ਜਿਹੜਾ ਉਹ ਜ਼ਿਆਦਾ ਸਾਡਾ ਨਹੀਂ ਲੱਗੂਗਾ ਤੇ ਬਿਨਾਂ ਹੱਥ ਲਾਏ ਸਾਡੇ ਕੱਪੜਿਆਂ ਤੇ ਦਾਗ ਜਿਹੜੇ ਆ ਖਤਮ ਹੋ ਜਾਣਗੇ। ਤੇ ਇਹ ਦੋਨੋਂ ਚੀਜ਼ਾਂ ਤੇ ਮੈਨੂੰ ਜ਼ਿਆਦਾ ਲੱਗਦੇ ਪਏ ਸੀਗੇ, ਤੇ ਮੈਂ ਕਿਹਾ ਦੋਨੋਂ ਚੀਜ਼ਾਂ ਜਿਹੜੀਆਂ ਉਹ ਡਿੱਪ ਕਰ ਦਿੰਦੇ ਆ। ਆਹ ਦੇਖੋ ਭੈਣੋ, ਕਲੋਜ਼ ਕਰਕੇ ਸ਼ਾਇਦ ਕੈਮਰੇ 'ਚ ਨਾ ਨਜ਼ਰ ਆ ਰਿਹਾ ਹੋਵੇ, ਪਰ ਨਾ ਇਹਦੇ ਇੱਥੇ ਬਹੁਤ ਜ਼ਿਆਦਾ ਦਾਗ ਨੇ, ਗੰਦਗੀ ਆ, ਤੇ ਫਿਰ ਨਾ ਇਹ ਪਾਉਣ ਨੂੰ ਦਿਲ ਨਹੀਂ ਕਰਦਾ, ਹਾਲੇ ਕਿ ਇਹਨੂੰ ਗੇੜੇ ਦਵਾਏ ਹੋਏ ਆ ਮਸ਼ੀਨ 'ਚ। ਤੇ ਬਿਨਾਂ ਹੁਣ ਆਪਾਂ ਇਹਨੂੰ ਜ਼ਿਆਦਾ ਹੱਥ ਨਹੀਂ ਲਗਾਵਾਂਗੇ, ਬਿਨਾਂ ਹੱਥ ਲਾਏ ਇਹਨੂੰ ਡਿੱਪ ਕਰਾਂਗੇ ਕੁਝ ਦੋ ਚੀਜ਼ਾਂ ਪਾ ਕੇ, ਤੇ ਦੇਖਿਓ ਤੁਸੀਂ ਕਮਾਲ। ਆਹ ਦੇਖੋ ਨੀਚਿਓਂ ਵੀ ਥੋੜੀ ਗੰਦੀ ਗੰਦੀ ਜੀ ਲੱਗਦੀ, ਤੇ ਇੱਕਦਮ ਇਹਨੇ ਨਿਖਰ ਜਾਣਾ, ਇਹਨੇ ਇੱਕਦਮ ਨਵੀਂ ਲੱਗਣ ਲੱਗ ਜਾਣਾ। ਤੇ ਕਿਵੇਂ, ਚਲੋ ਭੈਣੋ ਤੁਹਾਡੇ ਨਾਲ ਵੀ ਵੀਡੀਓ ਸ਼ੇਅਰ ਕਰ ਲੈਂਦੇ ਆ, ਕਿਉਂਕਿ ਠੰਡ ਦੇ ਵਿੱਚ ਇਹ ਵੀਡੀਓ ਕਾਫੀ ਭੈਣਾਂ ਲਈ ਯੂਜ਼ਫੁਲ ਰਹੂਗੀ ਤੇ ਹੈਲਪਫੁਲ ਰਹੂਗੀ। ਠੀਕ ਹੈ ਜੀ। ਹਾਂਜੀ, ਤੇ ਭੈਣੋ ਸਭ ਤੋਂ ਪਹਿਲਾਂ ਮੈਂ ਇੱਥੇ ਵੀ ਰੱਖਣ ਲੱਗੀ ਹਾਂ ਜੀ ਟੱਬ। ਮੈਂ ਵੱਡਾ ਤਾਂ ਲਿਆ ਆ ਟੱਬ ਜੀ ਕਿਉਂਕਿ ਮੈਂ ਦੋ ਚੀਜ਼ਾਂ ਭਿਗਾਉਣੀਆਂ ਨੇ। ਆ ਦੇਖ ਸਕਦੇ ਆ ਤੁਸੀਂ, ਇਹਦੇ ਨਾਲ ਵੱਡਾ ਟੱਬ ਜਿਹੜਾ ਉਹ ਲੈ ਸਕਦੇ ਹੋ, ਤੇ ਜੇ ਤੁਸੀਂ ਇੱਕ ਅੱਧੀ ਚੀਜ਼ ਹੀ ਲਾਉਣੀ ਆ ਦਾਗ ਵਾਲੀ, ਮਤਲਬ ਜਿਵੇਂ ਕੋਈ ਸਵੈਟਰ ਵਗੈਰਾ, ਜਾਂ ਤੇ ਬਾਲਟੀ ਲੈ ਸਕਦੇ ਹੋ, ਮਤਲਬ ਤੁਸੀਂ ਆਪਣੇ ਹਿਸਾਬ ਨਾਲ। ਤੇ ਇਹਦੇ ਵਿੱਚ ਮੈਂ ਭਰ ਦਿੱਤਾ ਜੀ ਗਰਮ ਪਾਣੀ। ਠੀਕ ਹੈ ਜੀ, ਇਹ ਗੀਜ਼ਰ ਵਾਲੀ ਟੂਟੀ ਹੈ, ਮੈਂ ਗਰਮ ਪਾਣੀ ਦੇ ਵਿੱਚ ਭਰਨ ਲੱਗੀ ਹਾਂ। ਠੀਕ ਹੈ ਜੀ, ਹਾਂਜੀ, ਤੇ ਭੈਣੋ, ਜਿੰਨੀ ਦੇਰ ਇਹ ਪਾਣੀ ਭਰਦਾ ਪਿਆ ਉਨੀ ਦੇਰ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ ਕਿ ਨਿੰਬੂ, ਤੇ ਇਹ ਨਿੰਬੂ ਜਿਹੜੇ ਸੀਗੇ ਆਪਣੇ ਖੇਤਾਂ ਚੋਂ ਆਏ ਸੀ ਤਾਂ ਵੱਡੇ ਵੱਡੇ ਨੇ। ਜੇ ਏਡਾ ਵੱਡਾ ਨਿੰਬੂ ਹੈ ਤਾਂ ਤੁਸੀਂ ਅੱਧਾ ਕਰ ਲੈਣਾ, ਤੇ ਜੇ ਤੁਹਾਡੇ ਕੋਲ ਛੋਟੇ ਨਿੰਬੂ ਨੇ ਤਾਂ ਤੁਸੀਂ ਪੂਰਾ ਲੈ ਲੈਣਾ, ਠੀਕ ਹੈ ਜੀ। ਤੇ ਮੈਂ ਇਹਨੂੰ ਅੱਧਾ ਨਿੰਬੂ ਕਰ ਲੈਂਦੀ ਓਨੀ ਦੇਰ, ਤੇ ਪਾਣੀ ਸਾਡਾ ਭਰ ਰਿਹਾ ਆ, ਠੀਕ ਹੈ ਜੀ। ਦੇਖੋ, ਮੈਂ ਅੱਧਾ ਨਿੰਬੂ ਕਰ ਲਿਆ ਤੇ ਅੱਧਾ ਹੀ ਬਹੁਤ ਜ਼ਿਆਦਾ ਆ, ਕਿਉਂਕਿ ਇਹਦੇ ਵਿੱਚ ਕੋਈ ਵੀ ਬੀਜ ਵਗੈਰਾ ਨਹੀਂ ਹੈ ਤੇ ਇਹ ਬਿਲਕੁਲ ਰਸ ਦਾ ਭਰਿਆ ਹੋਇਆ, ਠੀਕ ਹੈ ਜੀ। ਤੇ ਜੇ ਤੁਹਾਡੇ ਕੋਲ ਕੋਈ ਗਲਿਆ ਸੜਿਆ ਫਰਿੱਜ ਦੇ ਵਿੱਚ ਨਿੰਬੂ ਪਿਆ, ਉਹਨੂੰ ਸੁੱਟਣਾ ਨਹੀਂ ਹੈ, ਉਹਨੂੰ ਇਸ ਤਰ੍ਹਾਂ ਤੁਸੀਂ ਯੂਜ਼ ਕਰ ਲੈਣਾ ਹੈ, ਠੀਕ ਹੈ ਜੀ। ਤੇ ਤੁਸੀਂ ਭੈਣੋ ਆਪਣੇ ਗਲੇ ਸੜੇ ਨਿੰਬੂ ਦੀ ਵੀ ਵਰਤੋਂ ਜਿਹੜੀ ਆ ਉਹ ਕਰ ਸਕਦੇ ਜੇ, ਤੇ ਆਪਣੇ ਨਿੰਬੂਆਂ ਨੂੰ ਨਾ ਸੁੱਟਿਆ ਕਰੋ ਤੇ ਇਹਦੀਆਂ ਟ੍ਰਿਕਸ ਦੇ ਵਿੱਚ ਜ਼ਰੂਰ ਵਰਤ ਲਿਆ ਕਰੋ। ਇੱਕ ਤਾਂ ਚੀਜ਼ ਨਹੀਂ ਵੇਸਟ ਹੁੰਦੀ ਤੇ ਇੱਕ ਜਿਹੜਾ ਆ ਉਹਦਾ ਫਾਇਦਾ ਵੀ ਦੁੱਗਣਾ ਹੋ ਜਾਂਦਾ, ਠੀਕ ਹੈ ਜੀ। ਤੇ ਇਹ ਮੈਂ ਇੱਥੇ ਕਰ ਲਿਆ ਜਿੱਦਾਂ ਨਿੰਬੂ, ਤੇ ਨਿੰਬੂ ਪਾਵਾਂਗੇ ਸਭ ਤੋਂ ਪਹਿਲਾਂ, ਤੇ ਦੂਸਰੀ ਚੀਜ਼ ਜਿਹੜੀ ਪਾਉਣੀ ਉਹ ਵੀ ਤੁਹਾਨੂੰ ਦੱਸਦੀ ਆ ਜੀ। ਜੀ ਤੇ ਭੈਣੋ, ਮੈਂ ਲੱਗੀ ਆ ਜਿੱਥੇ ਨਿੰਬੂ ਨਿਚੋੜਨ, ਬਹੁਤ ਜ਼ਿਆਦਾ ਇਹਦੇ ਵਿੱਚ ਰਸ ਆ ਜੀ, ਇਸ ਕਰਕੇ ਮੈਂ ਇੰਨਾ ਨਿੰਬੂ ਲੈ ਰਹੀ ਹਾਂ ਅੱਧਾ, ਤੇ ਤੁਸੀਂ ਪੂਰਾ ਨਿੰਬੂ ਵੀ ਲੈ ਸਕਦੇ ਹੋ। ਜੇ ਗਲੇ ਸੜੇ ਤੁਹਾਡੇ ਇੱਕ ਦੋ ਨਿੰਬੂ ਆ, ਤੁਸੀਂ ਉਹ ਵੀ ਪਾ ਸਕਦੇ ਹੋ, ਠੀਕ ਹੈ ਜੀ। ਤੇ ਬਾਕੀ ਮੈਂ ਤੁਹਾਨੂੰ ਦਿਖਾਇਆ ਕਿ ਪੱਗ ਤੇ ਪਰਨੇ ਤੇ ਸਾਰੇ ਖੀਆਂ ਖੀਆਂ ਜਿਹੀਆਂ ਲੱਗੀਆਂ ਹੋਈਆਂ, ਪਤਾ ਨਹੀਂ ਕਿਸ ਤਰ੍ਹਾਂ ਦੇ ਦਾਗ ਨੇ, ਸਮਝ ਨਹੀਂ ਆ ਰਹੀ, ਇਹ ਵੀ ਨਹੀਂ ਆ ਤੇ ਪਰ ਉਹ ਬੁਰੇ ਬਹੁਤ ਲੱਗਦੇ ਆ ਜਦੋਂ ਉੱਪਰ ਪੱਲਾ ਆ ਜਾਂਦਾ ਤੇ ਫਿਰ ਉਹ ਬੁਰਾ ਲੱਗਦਾ। ਤੇ ਜਿਹੜੀ ਜੈਕਟ ਉਹਦੇ ਲਾਗੋਂ ਵੀ ਨਾ ਪਤਾ ਹੀ ਨਹੀਂ ਕਿਸ ਤਰ੍ਹਾਂ ਮਿੱਟੀ ਜਿਹੀ ਦੇ ਦਾਗ, ਜਿਵੇਂ ਆਪਾਂ ਕਹਿੰਦੇ ਨਾ ਕਿ ਮੈਲ ਜੰਮੀ ਹੁੰਦੀ, ਇਸ ਤਰ੍ਹਾਂ ਦੇ ਦਾਗ ਆ, ਭਾਵੇਂ ਅਸੀਂ ਧੋ ਵੀ ਲਿਆ ਤਾਂ ਵੀ। ਤੇ ਇਸ ਤਰ੍ਹਾਂ ਤੁਸੀਂ ਨਿੰਬੂ ਨਿਚੋੜਨੀ ਨਾਲ ਵੀ ਨਿੰਬੂ ਨਿਚੋੜ ਸਕਦੇ ਜੇ ਤੇ ਆਪਣੇ ਹੱਥ ਦੀ ਮਦਦ ਨਾਲ ਵੀ, ਤੇ ਮੈਂ ਆਪਣੇ ਹੱਥ ਨਾਲ ਹੀ ਇਹਨੂੰ ਨਿਚੋੜ ਲਿਆ ਹੈ, ਠੀਕ ਹੈ ਜੀ। ਤੇ ਮੈਂ ਇਹਨੂੰ ਚੰਗੀ ਤਰ੍ਹਾਂ ਨਿੰਬੂ ਨੂੰ ਨਿਚੋੜ ਦੇਵਾਂਗੀ, ਤੁਸੀਂ ਵੇਖ ਸਕਦੇ ਆ। ਗਰਮ ਪਾਣੀ ਲੈਣਾ ਜੀ ਤੁਸੀਂ, ਠੀਕ ਹੈ ਜੀ। ਤੇ ਜੇ ਤੁਸੀਂ ਭੈਣੋ ਪਿਓਰ ਦੇ ਸੂਟ ਤੋਂ ਦਾਗ ਲਾਉਂਦੇ ਹੋ, ਫਿਰ ਤੁਸੀਂ ਗਰਮ ਪਾਣੀ ਨਹੀਂ ਲੈਣਾ, ਠੀਕ ਹੈ ਜੀ। ਜਿਵੇਂ ਸਾਡੇ ਪਿਓਰ ਦੇ ਸੂਟ ਆਪਾਂ ਘਰੇ ਵਾਸ਼ ਕਰਦੇ ਆ ਨਾ, ਉਹਦੇ ਲਈ ਵੀ ਭੈਣੋ ਨਾਰਮਲ ਪਾਣੀ ਲੈਣਾ, ਗਰਮ ਪਾਣੀ ਨਹੀਂ ਲੈਣਾ। ਤੇ ਉਹਨੂੰ ਤੁਸੀਂ ਕਿੱਦਾਂ ਵਾਸ਼ ਕਰਨਾ, ਉਹ ਮੈਂ ਵੀਡੀਓ ਪਹਿਲਾਂ ਵੀ ਬਣਾਈ ਹੋਈ ਆ, ਤੇ ਤੁਸੀਂ ਦੇਖ ਸਕਦੇ ਹੋ। ਤੇ ਜੇ ਕਿਸੇ ਭੈਣ ਨੂੰ ਜ਼ਰੂਰਤ ਆ ਤੇ ਆਪਾਂ ਇੱਕ ਵਾਰੀ ਫੇਰ ਬਣਾ ਦਾਂਗੇ, ਤੇ ਜ਼ਰੂਰ ਕਮੈਂਟ ਕਰਕੇ ਦੱਸ ਦਿਓ ਤੁਸੀਂ। ਤੇ ਪਿਓਰ ਦਾ ਸੂਟ ਪਲੀਜ਼ ਗਰਮ ਪਾਣੀ 'ਚ ਨਹੀਂ ਪਾਉਣਾ। ਇਸੇ ਕਰਕੇ ਮੈਂ ਕਹਿੰਦੀ ਹੁੰਦੀ ਆ ਕਿ ਵੀਡੀਓ ਨੂੰ ਸਕਿਪ ਨਾ ਕਰਿਆ ਕਰੋ, ਵੀਡੀਓ ਨੂੰ ਪੂਰਾ ਦੇਖਿਆ ਕਰੋ। ਹੁਣ ਇੱਥੇ ਤੁਸੀਂ ਗਰਮ ਸੂਟ ਗਰਮ ਪਾਣੀ 'ਚ ਪਿਓਰ ਦਾ ਸੂਟ ਪਾ ਦੋਗੇ ਤਾਂ ਸੂਟ ਨੇ ਸ਼ਰਿੰਕ ਹੋ ਜਾਣਾ, ਤੇ ਫਿਰ ਤੁਸੀਂ ਕਹਿਣਾ ਕਿ ਵੀਡੀਓ 'ਚ ਤੁਸੀਂ ਦੱਸਿਆ ਸੀ, ਹਨਾ। ਇੱਥੇ ਮੈਂ ਗੱਲ ਕਰਦੀ ਪਈ ਆ ਗਰਮ ਕੱਪੜਿਆਂ ਦੀ, ਕਾਟਨ ਦੇ ਕੱਪੜਿਆਂ ਦੀ, ਕਰੇਪ ਦੇ ਕੱਪੜਿਆਂ ਦੀ, ਜਿੰਨਿਆਂ ਤੇ ਵੀ ਦਾਗ ਹੈ ਸਾਰੇ ਖਤਮ ਕਰ ਦੂਗਾ। ਪਰ ਜਿਹੜੇ ਪਾਰਟੀ ਵੇਅਰ ਪਿਓਰ ਦੇ ਸੂਟ ਆ ਜਾਂ ਜਿੰਮੀ ਚੂ ਦੇ ਅੱਜ ਕੱਲ੍ਹ ਚੱਲਦੇ ਪਏ ਨੇ ਜਾਂ ਅੱਜ ਟਿਸ਼ੂ ਦੇ ਚੱਲਦੇ ਪਏ ਨੇ ਭੈਣੋ, ਉਹ ਵਾਲੇ ਸੂਟ ਜਾਂ ਔਰਗੈਂਜ਼ਾ ਆ, ਉਹ ਵਾਲੇ ਸੂਟ ਜਿਹੜੇ ਹੈਵੀ ਹੈਵੀ ਭਾਰੇ ਭਾਰੇ, ਉਹ ਸੂਟ ਇਹਦੇ ਵਿੱਚ ਬਿਲਕੁਲ ਨਹੀਂ ਪਾਉਣੇ, ਹਾਂ, ਜੇ ਕੋਈ ਕਾਟਨ ਦਾ ਸੂਟ ਆ ਜਾਂ ਕੋਈ ਗਰਮ ਸੂਟ ਤੇ ਦਾਗ ਲੱਗ ਗਿਆ ਜਾਂ ਤੁਹਾਡਾ ਕੋਈ ਉਵੇਂ ਕੋਈ ਫੈਬਰਿਕ ਛਿਲਕਦਾ ਆ ਕਿ ਜਿਵੇਂ ਨਾਰਮਲੀ ਕੋਈ ਘਰ ਡੇਲੀ ਵੇਚ, ਤਾਂ ਤੁਸੀਂ ਉਹ ਧੋ ਸਕਦੇ ਹੋ। ਇਸੇ ਕਰਕੇ ਭੈਣੋ ਮੈਂ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਕਿ ਵੀਡੀਓ ਨੂੰ ਸਕਿਪ ਨਾ ਕਰਿਆ ਕਰੋ। ਬੇਸ਼ੱਕ ਮੈਂ ਬੋਲ ਕੇ ਤੁਹਾਨੂੰ ਦੱਸਦੀ ਹਾਂ, ਥੋੜਾ ਵੱਧ ਬੋਲਿਆ ਜਾਂਦਾ, ਪਰ ਮੈਂ ਮੇਰਾ ਮਤਲਬ ਇੱਥੇ ਇਹੀ ਹੁੰਦਾ ਕਿ ਤੁਹਾਨੂੰ ਡੀਪਲੀ ਸਮਝਾ ਦੇਵਾਂ ਕਿ ਤੁਹਾਡਾ ਭੈਣੋ ਨੁਕਸਾਨ ਨਾ ਹੋਵੇ, ਫਾਇਦਾ ਹੀ ਫਾਇਦਾ ਹੋਵੇ। ਤੇ ਇਹ ਟ੍ਰਿਕ ਬਹੁਤ ਯੂਜ਼ਫੁਲ ਆ। ਦੇਖੋ, ਮੈਂ ਆਪਣੇ ਸਰਦਾਰ ਜੀ ਦੀ ਪੱਗ ਤੇ ਕਰਨ ਲੱਗੀ ਹਾਂ ਤੇ ਮੈਂ ਉਹਨਾਂ ਦੇ ਵੈਸੇ ਵੀ ਰਿਸਕ ਨਹੀਂ ਲੈਂਦੀ ਹੁੰਦੀ ਉਹਨਾਂ ਦੀਆਂ ਪੱਗਾਂ ਤੇ, ਕਿਉਂਕਿ ਉਹ ਬਹੁਤ ਜ਼ਿਆਦਾ ਆਪਣੀਆਂ ਪੱਗਾਂ ਦੇ ਪ੍ਰਤੀ ਬਹੁਤ ਜ਼ਿਆਦਾ ਸੀਰੀਅਸ ਹੁੰਦੇ ਆ। ਤੇ ਉਹਨਾਂ ਦੇ ਮਾਮਲੇ 'ਚ ਮੈਂ ਜਦੋਂ ਉਹਨਾਂ ਦੀਆਂ ਪੱਗਾਂ ਵਾਸ਼ ਕਰਨੀਆਂ ਹੁੰਦੀਆਂ ਤੇ ਮੈਨੂੰ ਬਹੁਤ ਚੀਜ਼ਾਂ ਧਿਆਨ 'ਚ ਰੱਖਣੀਆਂ ਪੈਂਦੀਆਂ। ਤੇ ਇਹ ਟ੍ਰਿਕ ਜੇ ਮੈਂ ਪੱਗ ਤੇ ਕਰਨ ਲੱਗੀ ਹਾਂ ਤੇ ਮੈਂ ਬਹੁਤ ਸੋਚ ਸਮਝ ਕੇ ਤੇ ਬਹੁਤ ਸੋਹਣੇ ਤਰੀਕੇ ਨਾਲ ਕਰਨ ਲੱਗੀ ਹਾਂ ਤੇ ਕੋਈ ਵੀ ਨੁਕਸਾਨਦਾਇਕ ਨਹੀਂ ਹੈਗੀ ਭੈਣੋ। ਤੇ ਬਸ ਇੰਨਾ ਕੀ ਹੈ ਕਿ ਪਿਓਰ ਦੇ ਸੂਟ ਜਿੱਦਾਂ ਔਰਗੈਂਜ਼ਾ ਹੋ ਗਿਆ, ਟਿਸ਼ੂ ਹੋ ਗਿਆ, ਉਹ ਸੂਟ ਭੈਣੋ ਬਿਲਕੁਲ ਨਹੀਂ ਪਾਉਣੇ। ਹਾਂ, ਜੇ ਤੁਸੀਂ ਘਰ ਲਗਾਏ ਆ, ਇਸ ਤਰ੍ਹਾਂ ਤੁਸੀਂ ਡੇਲੀ ਵੇਸ 'ਚ ਪਾ ਰਹੇ ਹੋ, ਤਾਂ ਤੁਸੀਂ ਫਿਰ ਧੋ ਸਕਦੇ ਹੋ ਕਿ ਨੁਕਸਾਨ ਨਹੀਂ ਵੀ ਹੁੰਦਾ, ਪਰ ਹੈਵੀ ਸੂਟ ਦਾ ਰਿਸਕ ਭੈਣੋ ਨਾ ਲਿਓ ਜੀ, ਠੀਕ ਹੈ ਜੀ। ਤੇ ਦੂਸਰੀ ਚੀਜ਼ ਭੈਣੋ ਮੈਂ ਇੱਥੇ ਪਾਉਣ ਲੱਗੀ ਹਾਂ ਜੀ ਇਨੂ। ਗਰਮ ਪਾਣੀ ਦੇ ਵਿੱਚ ਆਪਾਂ ਪਾ ਲਿਆ ਸੀਗਾ ਨਿੰਬੂ, ਹੁਣ ਮੈਂ ਪਾਉਂਗੀ ਜੀ ਇਨੂ। ਵੈਸੇ ਤੇ ਸਰਦਾਰ ਜੀ ਦੀਆਂ ਪੱਗਾਂ ਜਿਹੜੀਆਂ ਉਸ ਤਰ੍ਹਾਂ ਹੀ ਬਹੁਤ ਸੋਹਣੀਆਂ ਹੁੰਦੀਆਂ, ਪਰ ਇਹ ਪੱਗ ਥੋੜੀ ਪੁਰਾਣੀ ਆ, ਕਾਫੀ ਟਾਈਮ ਦੀ ਆ। ਇਹ ਹੁਣ ਪਰਨਿਆਂ ਟਾਈਪ ਹੀ ਬੰਨ੍ਹਦੇ ਨੇ, ਪੱਗ ਨਹੀਂ ਇਹ ਬੰਨ੍ਹਦੇ। ਜਿਸ ਤਰ੍ਹਾਂ ਇੱਦਾਂ ਹੀ ਨਾਰਮਲ ਖੇਤਾਂ 'ਚ ਹੀ ਜਾਣਾ ਹੁੰਦਾ ਤੇ ਪਰਨਾ ਹੀ ਬੰਨ੍ਹਦੇ ਨੇ ਇਹਦਾ, ਪਰ ਫਿਰ ਵੀ ਖੇਹਾਂ ਵਾਲੀ ਉਹਨਾਂ ਨੂੰ ਨਹੀਂ ਪਸੰਦ ਆਉਂਦੀ। ਉਹਨਾਂ ਨੂੰ ਹੁੰਦਾ ਕਿ ਮੇਰੀ ਦਸਤਾਰ ਜਿਹੜੀ ਉਹ ਬਹੁਤ ਸੋਹਣੀ ਹੋਵੇ, ਤਾਂ ਅਸੀਂ ਉਹੀ ਪਹਿਲਾਂ ਡਿੱਪ ਕਰਾਂਗੇ। ਆ ਦੇਖੋ, ਮੈਂ ਇਹਦੇ ਵਿੱਚ ਡਿੱਪ ਕਰਤਾ। ਪਹਿਲਾਂ ਨਾ ਮੈਂ ਸਰਫ ਪਾਈ ਆ, ਨਾ ਮੈਂ ਕੋਈ ਸ਼ੈਂਪੂ ਪਾਇਆ, ਕਿਉਂਕਿ ਇਹ ਪੱਗ ਗੰਦੀ ਨਹੀਂ ਆ, ਪੱਗ ਆਪਾਂ ਧੋਤੀ ਹੋਈ ਆ। ਸਿਰਫ ਇਹਦੇ ਉੱਤੋਂ ਆਪਾਂ ਜਿਹੜੇ ਜਿੱਦਾਂ ਮੈਂ ਤੁਹਾਨੂੰ ਦੱਸ ਰਹੀ ਹਾਂ ਨਾ ਕਿ ਪਤਾ ਨਹੀਂ ਮਿੱਟੀ ਜਿਹੀ ਦੀਆਂ ਖੇਹਾਂ ਜਿਹੀਆਂ ਲੱਗੀਆਂ ਹੋਈਆਂ, ਉਹ ਦਾਗ ਨਹੀਂ ਹਟੇ, ਉਹ ਦਾਗ ਬਿਲਕੁਲ ਫਿਕਸ ਹੋ ਗਏ, ਜੰਮ ਗਏ ਨੇ, ਠੀਕ ਹੈ ਜੀ। ਆ ਦੇਖੋ, ਮੈਂ ਪਹਿਲਾਂ ਇਹਨਾਂ ਦੀ ਇਹ ਜਿਹੜਾ ਪਰਨਾ ਹੈ ਉਹੀ ਡਿਪ ਕੀਤਾ ਹੈ। ਪਹਿਲਾਂ ਇਹਨੂੰ ਹੀ ਡਿਪ ਰਹਿਣ ਦਾਂਗੀ ਤੇ ਪਾਣੀ ਮੈਂ ਸੁੱਟਣਾ ਨਹੀਂ ਹੈਗਾ, ਡੋਲਣਾ ਨਹੀਂ ਹੈਗਾ, ਕਿਉਂਕਿ ਇਹਦਾ ਕਲਰ ਨਹੀਂ ਨਿਕਲਦਾ। ਇਹ ਪਾਣੀ ਬਿਲਕੁਲ ਸਾਫ਼ ਰਹਿ ਜਾਣਾ। ਇਹਦੇ ਵਿੱਚ ਮੈਂ ਬਾਅਦ ਵਿੱਚ ਸੈਕਿੰਡ ਨੰਬਰ ਤੇ ਆਪਣੀ ਜੈਕਟ ਪਾਵਾਂਗੀ, ਨਾਲ ਹੀ ਨਹੀਂ, ਪਹਿਲਾਂ ਮੈਂ ਪੱਗ ਨੂੰ ਕੱਢਾਂਗੀ, ਠੀਕ ਹੈ ਜੀ। ਤੇ ਭੈਣੋ ਇਹਨੂੰ ਹੁਣ ਮੈਂ ਡਿੱਪ ਰਹਿਣ ਦੇਵਾਂਗੀ, ਦਸ ਮਿੰਟ ਰਹਿਣ ਦਿੰਦੀ ਆ, ਠੀਕ ਹੈ ਜੀ। ਬਸ ਆਪਾਂ ਇਹਨੂੰ ਕੁਛ ਨਹੀਂ ਮਲਣਾ, ਕੁਛ ਨਹੀਂ। ਆ ਦੇਖੋ, ਹੁਣ ਹੱਥ ਸਿਰਫ ਸਾਡੇ ਗਰਮ ਪਾਣੀ 'ਚ ਪਏ ਆ ਤੇ ਠੰਡ ਬਿਲਕੁਲ ਨਹੀਂ ਲੱਗੀ ਹੈਗੀ। ਤਾਂ ਹੀ ਮੈਂ ਕਿਹਾ ਕਿ ਬਿਨਾਂ ਹੱਥ ਲਾਏ ਤੁਸੀਂ ਕੱਪੜੇ ਨੂੰ ਕਿਵੇਂ ਧੋ ਸਕਦੇ ਹੋ। ਤੁਹਾਨੂੰ ਇਹਨੂੰ ਅਸੀਂ ਸਿੰਪਲੀ ਬਸ ਮਲਣਾ ਵੀ ਨਹੀਂ ਆ, ਇੱਦਾਂ ਡਿੱਪ ਰਹਿਣ ਦੇਣਾ ਤੇ ਦਸ ਪੰਦਰਾਂ ਮਿੰਟ ਬਾਅਦ ਆਪਾਂ ਇਹਨੂੰ ਕੱਢ ਕੇ ਇਹਨੂੰ ਨਿਚੋੜ ਕੇ ਜੇ ਡਰਾਇਰ 'ਚ ਤੁਸੀਂ ਸੁਕਾਉਣੀ ਹੈ ਤੇ ਸੁਕਾ ਸਕਦੇ ਹੋ ਆਪਣੀ ਸਵੈਟਰ, ਪੱਗ, ਪਰਨਾ, ਕੁਛ ਵੀ ਜੋ ਵੀ ਤੁਸੀਂ ਦਾਗ ਵਾਲਾ ਧੋ ਰਹੇ ਹੋ, ਠੀਕ ਹੈ ਭੈਣੋ। ਤੇ ਇਹਨੂੰ ਮੈਂ ਕੱਢ ਕੇ ਹੁਣ ਮੈਂ ਪਾਵਾਂਗੀ ਜੀ ਇਹ ਜੈਕਟ, ਤੁਹਾਨੂੰ ਜੈਕਟ ਪਾ ਕੇ ਵੀ ਆਪਾਂ ਦਿਖਾਵਾਂਗੇ ਜੀ। ਤੇ ਭੈਣੋ ਮੈਂ ਦਸ ਮਿੰਟ ਬਾਅਦ ਉਹਨੂੰ ਸਾਈਡ ਤੇ ਕੱਢ ਕੇ ਪੱਗ ਨੂੰ ਰੱਖ ਲਿਆ ਤੇ ਹੁਣ ਦੇਖੋ ਪਾਣੀ ਮੇਰਾ ਸਾਫ਼ ਹੀ ਆ, ਠੀਕ ਹੈ ਜੀ। ਹੁਣ ਮੈਂ ਇਸ ਜੈਕਟ ਨੂੰ ਇਸ ਤਰ੍ਹਾਂ ਕਰਕੇ ਡਿਪ ਕਰ ਦਾਂਗੀ।
ਠੀਕ ਹੈ ਜੀ, ਪਾਣੀ ਜ਼ਿਆਦਾ ਪਾਉਣ ਦੀ ਜ਼ਰੂਰਤ ਨਹੀਂ ਹੈਗੀ, ਕਿਉਂਕਿ ਜਿਹੜੀਆਂ ਆਪਾਂ ਚੀਜ਼ਾਂ ਪਾਈਆਂ ਉਹਨਾਂ ਦਾ ਅਸਰ ਜ਼ਿਆਦਾ ਹੁੰਦਾ। ਇਹਦੇ ਨਾਲ ਤੁਸੀਂ ਹੋਰ ਕੋਈ ਚੀਜ਼ ਵੀ ਆਪਣੀ ਡਿਪ ਕਰਨੀ ਵੀ ਕਰ ਸਕਦੇ ਹੋ। ਦੇਖੋ, ਅੱਧੇ ਨਿੰਬੂ ਨਾਲ ਤੇ ਈਨੋ ਦੇ ਨਾਲ ਹੀ ਤੁਹਾਡਾ ਕਿੰਨਾ ਸਮਾਨ ਜਿਹੜਾ ਉਹ ਆਪਣਾ ਵਾਸ਼ ਹੋ ਸਕਦਾ। ਤੇ ਆਪਾਂ ਜੈਕਟ ਨੂੰ ਇਦਾਂ ਡਿਪ ਰਹਿਣ ਦੇਵਾਂਗੇ। ਨਹੀਂ ਹੱਥ ਲਗਾਉਣਾ ਤਾਂ ਤੁਸੀਂ ਬੇਸ਼ੱਕ ਨਾ ਲਗਾਓ, ਤੇ ਜੇ ਤੁਹਾਨੂੰ ਲੱਗਦਾ ਕਿ ਸਾਡੇ ਜ਼ਿਆਦਾ ਦਾਗ ਹੈ ਤੇ ਤੁਸੀਂ ਥੋੜਾ ਇਸ ਤਰ੍ਹਾਂ ਕਰਕੇ ਮਲ ਸਕਦੇ ਹੋ, ਕਿਉਂਕਿ ਗਰਮ ਪਾਣੀ ਹੈ, ਕੋਈ ਠੰਡਾ ਪਾਣੀ ਨਹੀਂ ਹੈਗਾ, ਕੋਈ ਮੁਸ਼ਕਲ ਨਹੀਂ ਆ ਰਹੀ। ਤੇ ਦੇਖੋ, ਮੈਂ ਜਿਹੜਾ ਬੰਨਾ ਜ਼ਿਆਦਾ ਮੈਨੂੰ ਲੱਗਦਾ ਨਾ ਖਰਾਬ ਜਿਹਾ, ਉਹਨੂੰ ਮੈਂ ਨੀਚੇ ਵਾਲੀ ਸਾਈਡ ਤੇ ਇਦਾਂ ਦੱਬ ਕੇ ਰੱਖ ਦਿੱਤਾ। ਜੇ ਪਾਣੀ ਆਪਾਂ ਗਰਮ ਹੋਰ ਪਾਉਣਾ ਤਾਂ ਆਪਾਂ ਪਾ ਸਕਦੇ ਹਾਂ। ਹਾਂਜੀ, ਤੇ ਪਹਿਲਾਂ ਮੈਂ ਤੁਹਾਨੂੰ ਇੱਕ ਚੀਜ਼ ਦਿਖਾਉਣੀ ਆ। ਦੇਖੋ, ਦਾਗ ਜਿਹੜੇ ਨਾ ਉਹ ਨਿਕਲਦੇ ਪਏ ਨੇ। ਠੀਕ ਹੈ ਜੀ, ਦੇਖੋ ਸਾਰੀ ਮੈਲ ਜਿਹੜੀ ਆ ਉਗਲ ਗਈ ਆ ਤੇ ਪਾਣੀ ਦੇਖੋ ਜੈਕਟ ਕਰਕੇ ਹੈ ਨਾ ਥੋੜਾ ਧੁੰਦਲਾ ਹੋ ਗਿਆ। ਜੇ ਪਰਨੇ ਨੇ ਨਹੀਂ ਇੰਨਾ ਕੀਤਾ ਜਿੰਨਾ ਜੈਕਟ ਨੇ। ਆ ਦੇਖੋ, ਮੈਂ ਤੁਹਾਨੂੰ ਤਾਈਓ ਕਲੋਜ਼ ਦਿਖਾਉਣ ਦੀ ਕੋਸ਼ਿਸ਼ ਕਰ ਰਹੀ ਹਾਂ, ਕਿਉਂਕਿ ਕਈ ਵਾਰ ਵੀਡੀਓ ਦੇ ਵਿੱਚ ਨਾ ਨਹੀਂ ਪਤਾ ਚੱਲਦਾ ਹੈਗਾ। ਦੇਖੋ ਜੀ, ਤੇ ਇਹਦੇ ਵਿੱਚ ਮੈਂ ਸਰਫ ਤਾਂ ਨਹੀਂ ਭੈਣੋ ਪਾਈ, ਕਿਉਂਕਿ ਆਪਾਂ ਇਹ ਇਹ ਮੈਂ ਤੁਹਾਨੂੰ ਦੱਸਿਆ ਨਾ ਪਹਿਲਾਂ ਧੋਤੇ ਹੋਏ ਆ ਮਸ਼ੀਨ ਦੇ ਵਿੱਚ, ਪਰ ਇਹਦੇ ਦਾਗ ਖੇਆਂ ਜਿਹੀਆਂ ਨਹੀਂ ਲੱਥੀਆਂ, ਤੇ ਮੈਂ ਇਸ ਕਰਕੇ ਸਰਫ ਹੁਣ ਨਹੀਂ ਪਾਈ। ਤੇ ਜੇ ਤੁਸੀਂ ਬਿਲਕੁਲ ਉਸ ਤਰ੍ਹਾਂ ਸਿੱਧਾ ਹੀ ਧੋਣ ਲੱਗੇ ਹੋ, ਸਰਫ 'ਚ ਨਹੀਂ ਕੱਢਿਆ ਇੱਕ ਵਾਰੀ ਕੱਪੜੇ ਨੂੰ, ਤੇ ਫਿਰ ਤੁਸੀਂ ਇਹਦੇ ਵਿੱਚ ਥੋੜਾ ਜਿਹਾ ਇੰਨਾ ਕੁ ਸਰਫ ਲੈ ਸਕਦੇ ਹੋ। ਦੇਖਿਓ ਤੁਸੀਂ ਕਿ ਕਿਸ ਤਰ੍ਹਾਂ ਦਾਗ ਤੁਹਾਡੇ ਖਤਮ ਹੋ ਜਾਣੇ ਨੇ ਬਿਨਾਂ ਜ਼ਿਆਦਾ ਖਪਾਈ ਦੇ, ਕਿਉਂਕਿ ਠੰਡ ਦੇ ਵਿੱਚ ਹੱਥ ਨਾਲ ਕੱਪੜੇ ਧੋਣ ਨੂੰ ਨਹੀਂ ਦਿਲ ਕਰਦਾ। ਤੇ ਇਹ ਟ੍ਰਿਕ ਭੈਣੋ ਜ਼ਰੂਰ ਯੂਜ਼ ਕਰ ਲਿਓ, ਵਰਤ ਲਿਓ ਤੇ ਫਿਰ ਜ਼ਰੂਰ ਦੱਸਿਓ ਕਿ ਕਿਵੇਂ ਦੀ ਲੱਗੀ। ਤੇ ਸੌਖੀਆਂ ਸੌਖੀਆਂ ਸਰਲ ਜਿਹੀਆਂ ਟ੍ਰਿਕ ਵਾਸਤੇ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਕੋਸ਼ਿਸ਼ ਇਹੀ ਹੈ ਕਿ ਬੱਚਿਆਂ ਦੇ ਨਾਲ ਕੰਮ ਸੌਖਾ ਹੋ ਜਾਵੇ ਤੇ ਜ਼ਿਆਦਾ ਮਿਹਨਤ ਨਾ ਕਰਨੀ ਪਵੇ, ਕਿਉਂਕਿ ਸਾਰਾ ਦਿਨ ਕੰਮ ਨਹੀਂ ਮੁੱਕਦੇ ਹੈਗੇ, ਹਨਾ? ਤਾਂ ਫਿਰ ਥੋੜੀ ਬਹੁਤੀ ਹੈਲਪ ਹੋ ਜਾਵੇ ਇਵੇਂ ਦੀ ਟ੍ਰਿਕ ਕਰਕੇ ਤਾਂ ਜ਼ਿਆਦਾ ਵਧੀਆ ਜੀ, ਤੇ ਦਾਗ ਵੀ ਖਤਮ ਤੇ ਤੁਹਾਡਾ ਪਰਿਵਾਰ ਵੀ ਖੁਸ਼ ਤੇ ਤੁਸੀਂ ਵੀ ਖੁਸ਼। ਤੇ ਹਮੇਸ਼ਾ ਵਾਹਿਗੁਰੂ ਜੀ ਤੁਹਾਨੂੰ ਖੁਸ਼ ਹੀ ਰੱਖੇ, ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੇ ਕਿਵੇਂ ਦੀ ਲੱਗੀ ਅੱਜ ਵਾਲੀ ਟ੍ਰਿਕ ਜ਼ਰੂਰ ਦੱਸ ਦਿਓ ਕਮੈਂਟ ਕਰਕੇ। ਚੰਗਾ ਜੀ, ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਅਗਲੀ ਟ੍ਰਿਕ ਦੇ ਨਾਲ।